ਮਾਛੀਵਾੜਾ ਸਾਹਿਬ ਦੇ ਨੇੜੇ ਗੋਰੀ ਤਰਖਾਨਾ ਪਿੰਡ ਦੇ ਵਿੱਚ ਪੰਜਾਬ ਪੁਲਿਸ ਨੇ ਕੀਤਾ ਇੱਕ ਵੱਡਾ ਸਰਚ ਆਪਰੇਸ਼ਨ। ਇਸ ਦੀ ਅਗਵਾਈ ਡੀਆਈਜੀ ਮੈਡਮ ਰੰਧਾਵਾ ਨੇ ਕੀਤੀ। ਐਸਐਸਪੀ ਅਮਨੀਤ ਕੌਰ ਕੌਂਡਲ ਇਸ ਸਮੇਂ ਖਾਸ ਤੌਰ ਦੇ ਉੱਪਰ ਹਾਜ਼ਰ ਸਨ। ਇਸ ਤੋਂ ਇਲਾਵਾ ਡੀਐਸਪੀ ਤਰਲੋਚਨ ਸਿੰਘ ਅਤੇ ਐਸਐਚਓ ਮਾਛੀਵਾੜਾ ਨੇ ਪੁਲਿਸ ਪਾਰਟੀ ਸਮੇਤ ਇਸ ਅਭਿਆਨ ਦੇ ਵਿੱਚ ਸ਼ਿਰਕਤ ਕੀਤੀ। ਮਾਛੀਵਾੜਾ ਸਾਹਿਬ ਤੋਂ ਗੋਬਿੰਦ ਕਿਸ਼ੋਰ ਦੀ ਰਿਪੋਰਟ।
ਸਰਚ ਅਭਿਆਨ ਚੱਲ ਰਿਹਾ, ਉਹੀ ਹੈ ਜਾਂ ਸਪੈਸ਼ਲ ਇਨਫੋਰਮੇਸ਼ਨ?
ਇਹ ਇੱਕ ਨਸ਼ਿਆਂ ਦੇ ਖਿਲਾਫ ਜੋ ਅ, ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਡੀਜੀਪੀ ਸਾਹਿਬ ਵੱਲੋਂ ਜੋ ਇੱਕ ਕੈਂਪੇਨ ਚਲਾਈ ਗਈ ਹੈ, ਜਿਸ ਵਿੱਚ ਅੱਜ ਪੂਰੇ ਪੰਜਾਬ ਵਿੱਚ ਹੈੱਡਕੁਆਟਰ ਤੋਂ ਜ਼ਿਲ੍ਹੇ ਦੇ ਅਫਸਰਾਂ ਨੂੰ ਭੇਜਿਆ ਗਿਆ ਹੈ ਕਿ ਉਹ ਜ਼ਿਲ੍ਹਿਆਂ ਦੇ ਵਿੱਚ ਹੋ ਰਹੇ ਕਾਰਡਨ ਐਂਡ ਸਰਚ ਆਪਰੇਸ਼ਨਸ ਨੂੰ ਇੱਕ ਵਾਰੀ ਸੁਪਰਵਾਈਜ਼ ਕਰਨ। ਸੋ ਉਹਦੇ ਅਧੀਨ ਐਸਐਸਪੀ ਸਾਹਿਬ ਵੱਲੋਂ ਖੰਨਾ ਦੇ ਵਿੱਚ ਤੇ ਪਾਇਲ ਦੇ ਵਿੱਚ ਚੈਕਿੰਗ ਕੀਤੀ ਗਈ ਹੈ ਤੇ ਮੇਰੇ ਵੱਲੋਂ ਇੱਥੇ ਸਬ ਡਿਵੀਜ਼ਨ ਚ ਆ ਕੇ ਇੱਕ ਵਾਰ ਚੈਕਿੰਗ ਕੀਤੀ ਗਈ ਹੈ ਕਿ ਜੋ ਅਸੀਂ ਨਸ਼ਿਆਂ ਦੇ ਖਿਲਾਫ ਆਪਣੀ ਮੁਹਿੰਮ ਚਲਾਈ ਹੋਈ ਹੈ, ਉਹਦੇ ਵਿੱਚ ਜਿੱਥੇ ਵੀ ਕਿਧਰੇ ਇਤਲਾਹ ਮਿਲਦੀ ਹੈ ਕਿ ਇਸ ਏਰੀਆ ਦੇ ਵਿੱਚ ਨਸ਼ੇ ਵਿਕਣ ਦੀ ਸ਼ਿਕਾਇਤਾਂ ਆਈਆਂ ਹੋਣ, ਉਸ ਤੇ ਕਾਰਵਾਈ ਕਰਵਾਉਣ ਲਈ ਤੇ ਚੈਕਿੰਗ ਕਰਾਉਣ ਲਈ ਇਹ ਸਰਚ ਆਪਰੇਸ਼ਨ ਕਰਾਇਆ ਜਾ ਰਿਹਾ ਹੈ।
ਮੈਡਮ, ਕਿੰਨੀ ਕੁ ਸਫਲਤਾ ਮਿਲ ਰਹੀ ਹੈ ਸਰਚ ਅਭਿਆਨ ਨੂੰ?
ਤੇ ਅੱਜ ਇਸ ਦਾ ਤਕਰੀਬਨ ਚੌਥੇ ਤੋਂ ਪੰਜਵਾਂ ਦਿਨ ਹੈ ਤੇ ਇਸ ਦੇ ਨਾਲ ਅ, ਲੋਕਾਂ ਦੇ ਵਿੱਚ ਇਸ ਚੀਜ਼ ਦਾ ਬੜਾ ਅੱਛਾ ਪ੍ਰਭਾਵ ਜਾ ਰਿਹਾ ਹੈ ਕਿ ਪੁਲਿਸ ਅ, ਨਸ਼ੇ ਦੀ ਕੋਈ ਵੀ ਇਤਲਾਹ ਤੇ ਸਖਤੀ ਨਾਲ ਕੰਮ ਕਰ ਰਹੀ ਹੈ। ਤੇ ਸਾਡੀ ਵੀ ਇਸ ਵਿੱਚ ਇਹੀ ਕੋਸ਼ਿਸ਼ ਹੈ ਕਿ ਜੋ ਅ, ਨਸ਼ੇ ਦਾ ਕੰਮ ਕਰਦੇ ਹਨ, ਉਹਨਾਂ ਦੇ ਵਿੱਚ ਪੁਲਿਸ ਦਾ ਡਰ ਰਵੇ ਤੇ ਜੋ ਆਮ ਪਬਲਿਕ ਹੈ, ਉਹਦੇ ਵੱਲੋਂ ਸਾਡੇ ਕੋਲ ਸੱਚੀ ਇਤਲਾਹ ਆਵੇ, ਜਿਸ ਤੇ ਕਿ ਅਸੀਂ ਕੰਮ ਕਰਕੇ ਇਸ ਦੇ ਖਿਲਾਫ ਐਕਸ਼ਨ ਲੈ ਸਕੀਏ।
ਅੱਜ ਦੇ ਅਭਿਆਨ ਦੇ ਵਿੱਚ ਕੁਝ ਮਿਲਿਆ ਜੀ?
ਅਜੇ ਅਭਿਆਨ ਜਾਰੀ ਹੈ ਜੀ।
ਚੱਲੇ ਕਿੰਨੇ ਕੁ ਦਿਨ ਤੱਕ ਚੱਲੇਗਾ ਜੀ?
ਜਿਵੇਂ ਹੋਏਗਾ, ਤੁਹਾਨੂੰ ਦੱਸ ਦਿਆਂਗੇ।